ਸਾਡੇ ਸਾਹਮਣੇ ਸਿਗਰਟਾਂ ਦੇ ਬੁੱਲ ਵੀ ਖਾਈ ਜਾਂਦਾ, ਸਿਗਰਟਾਂ ਖਾਈ ਜਾਂਦਾ।
ਉਹ ਤੈਨੂੰ ਦਮਾਲਾ ਬੰਨ੍ਹਣਾ ਨਾ, ਤੈਨੂੰ ਦਮਾਲਾ ਬੰਨ੍ਹਣਾ।
ਆਹ ਕੱਲ੍ਹ ਪੀ ਲੈ ਫੜ।
ਆ ਛੱਡ, ਛੱਡ ਦੇ, ਗੁੱਟ ਵੱਢ ਲੈਣਾ ਮੈਂ, ਖੰਜਰ ਮਾਰਨਾ, ਆ ਚਲਾ।
ਆ ਵੀ ਲਾ ਦੇ, ਲਾ ਦੇ। ਆ ਸਿਗਰਟ ਕਾਹਲੇ ਪੀਤੀ ਆ?
ਲਾ ਦੇ, ਲਾ ਦੇ, ਲਾ ਦੇ। ਮੇਰੇ ਭਾਈ ਨਹੀਂ।
ਮੁੜ ਕੇ ਨਹੀਂ ਜ਼ਿੰਦਗੀ ਭਰ। ਨਹੀਂ, ਨਹੀਂ, ਆਹ ਗੱਲ ਗਲਤ ਆ ਨਾ ਫਿਰ।
ਸਿਗਰਟ ਕਾਹਲੇ ਪੀਤੀ ਆ?
ਹੈਂ? ਬਾਬਾ ਜੀ ਆ ਗਏ ਯਾਰ, ਬਾਬਾ ਜੀ ਖੜੇ।
ਜਾਣ ਦੇ ਹੁਣ ਬਸ। ਹਲੇ ਫੜ, ਸਿਰ ਤੇ ਬੰਨ੍ਹ ਲਾ ਉਹਦੇ। ਮੁੜ ਕੇ ਨਾ ਹਲੇ।
ਗੱਲ ਇੱਕੋ ਹੀ ਆ ਫਿਰ ਬਾਬਾ ਜੀ, ਗੱਲ ਇੱਕੋ ਹੀ ਆ, ਨੀਲਾ ਹੋਇਆ ਜਾਂ ਪੀਲਾ ਹੋਇਆ।
ਹਾਂਜੀ ਸਾਥੀ ਸਾਹਿਬ, ਕੀ ਮਾਮਲਾ ਜਿਹੜਾ ਤੁਸੀਂ ਇੱਕ ਆਹ ਪੱਗ ਲਹਾਈ ਹੈ ਬੰਦੇ ਦੇ ਕੋਲੋਂ ਜੀ?
ਇਹ ਮਾਮਲਾ ਜੀ, ਆਹ ਬੱਸ ਸਟੈਂਡ ਦੇ ਉੱਤੇ ਖੜ ਕੇ ਸਿਗਰਟ ਪੀ ਰਿਹਾ ਸੀਗਾ, ਦਮਾਲਾ ਸਜਾਇਆ ਸੀਗਾ ਜੀ।
ਅੱਛਾ ਜੀ।
ਇਸ ਕਰਕੇ ਅਸੀਂ ਇਹ ਜਿਹੜਾ ਦਮਾਲਾ ਆ, ਅਸੀਂ ਸਿਰ ਦੇ ਤੋਂ ਲਹਾਤਾ ਕਿ ਜਾਂ ਤਾਂ ਸਿਗਰਟ ਪੀ ਲਾ ਜਾਂ ਦਮਾਲਾ ਰੱਖ ਲਾ।
ਠੀਕ ਹੈ ਜੀ। ਤੇ
ਅਸੀਂ ਇਹ ਕੰਮ ਹੋਣ ਨਹੀਂ ਦੇਣਾ ਜੀ। ਅਸੀਂ ਤਾਂ ਹਰ ਇੱਕ ਨੂੰ, ਜਿਹੜਾ ਕੋਈ ਗੁਰਸਿੱਖ ਆ, ਅੰਮ੍ਰਿਤਧਾਰੀ ਆ, ਖੰਡੇ ਬਾਟੇ ਦਾ ਜਿਸ ਨੇ ਵੀ ਅੰਮ੍ਰਿਤ ਛਕਿਆ ਆ, ਉਹ ਸਾਡੇ ਵੱਲੋਂ ਹਦਾਇਤ ਆ ਕਿ ਮਤਲਬ ਇਹੋ ਜਿਹੇ ਕੰਮ ਕਰਨੇ ਬਿਲਕੁਲ ਬੰਦ ਕਰ ਦੇਵੇ, ਨਹੀਂ ਤਾਂ ਅਸੀਂ ਵੀ ਜੋ ਕਾਰਵਾਈ ਸਿੱਖਾਂ ਦੀ ਹੁੰਦੀ ਆ, ਉਹ ਕਰਵਾਵਾਂਗੇ ਅਸੀਂ।